ਸਾਡੀ ਆਂਟੀ ਪਹੁੰਚੇ ਸਾਹਮਣੇ। ਤੋ ਜੀ ਵੇਖੋ, ਸੇਵਾ ਕਰਨ ਡੇ ਜੀ, ਸਾਡਾ ਸਾਰਾ ਪਰਿਵਾਰ ਪਹੁੰਚਿਆ ਇੱਥੇ। ਠੀਕ ਹੈ ਜੀ, ਵੇਖੋ ਜੀ, ਵੇਖੋ ਜੀ। ਲਓ ਜੀ, ਇੱਧਰ ਸਾਡੀ ਸੇਵਾ ਨਿਭਾਈ ਜਾ ਰਹੀ। ਛਕ ਲੈ, ਛਕ ਲੈ, ਛਕ ਲੈ। ਲਓ ਜੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਸਾਰੇ ਬਹੁਤ ਵਧੀਆ ਹੋਣਗੇ ਤੇ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਆਪਣੇ ਹਰਚੋਵਾਲ ਟੈਂਕੀ ਲਾਗੇ ਲੰਗਰ ਲੱਗਾ ਹੈ ਜੀ ਤੇ ਆਉਣ ਜਾਣ ਵਾਲੀਆਂ ਸੰਗਤਾਂ ਨੂੰ, ਅਨੰਦਪੁਰੋਂ ਜਿਹੜੇ ਸੰਗਤਾਂ ਆਉਂਦੀਆਂ ਜਾਣ ਡੀਆਂ, ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ। ਤੇ ਆਪਾਂ ਵੀ ਇੱਥੇ ਪਹੁੰਚੇ ਆ ਤੇ ਤੁਹਾਨੂੰ ਪੂਰਾ ਵਿਖਾਉਂਦੇ ਆ ਵੀ ਇਹ ਕਿੱਦਾਂ ਕਿੱਦਾਂ ਸੇਵਾ ਚੱਲਣ ਡਈ ਇੱਥੇ, ਠੀਕ ਹੈ ਜੀ। ਤੇ ਪੂਰੀਆਂ ਰੌਣਕਾਂ ਲੱਗੀਆਂ ਨੇ ਤੇ ਬਹੁਤ ਵੱਡਾ ਯੋਗਦਾਨ ਆਪਣੇ ਹਰਚੋਵਾਲ ਜੀਆਂ ਦਾ ਸਾਰਿਆਂ ਦਾ। ਤੇ ਹੁਣ ਤੁਹਾਨੂੰ ਪੂਰਾ ਰਾਉਂਡ ਕਰਾਉਂਦੇ ਆ ਜੀ।
ਗੁਰਮੁਖ ਪਿਆਰੇ, ਜਿਸ ਪੜਾਅ ਤੇ ਬਾਬਾ ਸੁੰਦਰ ਸਿੰਘ ਜੀ ਦਾ ਤਪ ਸਥਾਨ ਆ, ਪਿੰਡ
ਲਓ ਜੀ, ਲਓ ਜੀ, ਕਰੋ ਚੈੱਕ। ਲਓ ਜੀ, ਲਓ ਜੀ, ਰੌਣਕਾਂ ਲੱਗੀਆਂ ਪੂਰੀਆਂ ਇੱਥੇ, ਠੀਕ ਹੈ ਜੀ। ਸਾਰੇ ਸੇਵਾ ਵਾਲੇ ਪਹੁੰਚੇ ਆ ਜੀ ਤੇ ਵੱਖ-ਵੱਖ ਪਕਵਾਨ ਪਕਾਏ ਜਾਂਦੇ ਆ ਜੀ ਸੰਗਤਾਂ ਵਾਸਤੇ, ਠੀਕ ਹੈ ਜੀ। ਵੇਖੋ ਜੀ, ਕਰੋ ਚੈੱਕ ਜੀ, ਪੂਰੀਆਂ ਰੌਣਕਾਂ ਲੱਗੀਆਂ ਜੀ। ਲਓ ਜੀ। ਲਓ ਜੀ। ਇੱਧਰ ਸਾਰੀਆਂ ਬੀਬੀਆਂ ਦੇਖੋ ਜੀ, ਸਾਡੀਆਂ ਮਾਤਾ ਭੈਣਾਂ ਸਾਰੀਆਂ ਲੱਗੀਆਂ ਸੇਵਾ ਕਰਨ ਵਾਸਤੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਸਾਰੇ ਹਰਚੋਵਾਲ ਨਿਵਾਸੀਆਂ ਨੂੰ। ਬਹੁਤ ਵੱਡਾ ਯੋਗਦਾਨ ਹੈ ਸਾਡੀਆਂ ਬੀਬੀਆਂ ਮਾਤਾਵਾਂ ਦਾ, ਠੀਕ ਹੈ ਜੀ। ਤੇ ਤੁਹਾਨੂੰ ਲੈ ਕੇ ਚੱਲਦੇ ਆ, ਇੱਧਰ ਸਾਡੀ ਆਂਟੀ ਪਹੁੰਚੇ ਸਾਹਮਣੇ। ਤੋ ਜੀ ਵੇਖੋ, ਸੇਵਾ ਕਰਨ ਡੇ ਜੀ, ਸਾਡਾ ਸਾਰਾ ਪਰਿਵਾਰ ਪਹੁੰਚਿਆ ਇੱਥੇ, ਠੀਕ ਹੈ ਜੀ। ਵੇਖੋ ਜੀ, ਵੇਖੋ ਜੀ, ਜਿਹੜਾ ਇੱਥੇ ਇੱਕ ਵਾਰੀ ਆ ਜਾਏ ਤੇ ਘਰ ਜਾਣ ਨੂੰ ਦਿਲ ਨਹੀਂ ਕਰਦਾ ਜੀ, ਐਦਾਂ ਹੀ ਹੈ ਨਾ? ਠੀਕ ਹੈ, ਠੀਕ ਹੈ। ਵੇਖੋ ਜੀ, ਸਾਰੇ ਲੱਗੇ ਆ ਜੀ। ਵੇਖੋ ਜੀ। ਵੇਖੋ ਜੀ, ਕੋਈ ਕਮੀ ਨਹੀਂ ਹੈ ਸੇਵਾ ਦੀ ਇੱਥੇ, ਠੀਕ ਹੈ ਜੀ। ਲਓ ਜੀ, ਇੱਧਰ ਵੀ ਸਾਰੇ ਲੱਗੇ ਆ ਜੀ, ਇੱਧਰ ਵੀ ਸਾਰੇ ਲੱਗੇ ਆ ਜੀ, ਦੇਖੋ ਜੀ।
ਲਓ ਉਧਰ ਸਾਡੀ ਪੂਨਮ ਸੇਵਾ ਕਰਨ ਡੇ। ਲਓ ਜੀ। ਇੱਥੇ ਗੱਲਾਂ ਕਰਨ ਡੇ ਕਿ ਸੇਵਾ ਕਰਨ ਡੇ?
ਹਾਂਜੀ, ਸੇਵਾ ਚੱਲਣ ਡਈ ਸਾਰਿਆਂ ਦੀ।
ਠੀਕ ਹੈ ਜੀ। ਸਾਡੀਆਂ ਸਾਰੀਆਂ ਮਾਤਾ ਭੈਣਾਂ ਸਾਰੀਆਂ ਸੇਵਾ ਲੱਗੀਆਂ।
ਹਾਂ, ਲਓ ਜੀ। ਸਾਰਾ ਜੀ ਕਰਦਾ ਸੇਵਾ ਕਰਨ ਨੂੰ, ਇੱਧਰ ਆਉਣ
ਲਓ ਜੀ। ਤੇ ਲਓ ਜੀ, ਇੱਧਰ ਚੱਲਣ ਡਈ ਆ ਜੀ ਭਾਂਡਿਆਂ ਦੀ ਸੇਵਾ ਜੀ। ਠੀਕ ਹੈ ਜੀ। ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਜੀ ਇੱਥੇ। ਪੂਰੀ ਰੌਣਕ ਮੇਲਾ ਲੱਗਾ ਹੈ ਜੀ। ਲਓ ਜੀ, ਹੁਣ ਲਾਗੇ ਲੈ ਚੱਲਦੇ ਹਾਂ। ਲਓ ਜੀ, ਲਓ ਜੀ, ਕਰੋ ਦਰਸ਼ਨ ਜੀ ਸਾਰੇ। ਸੇਵਾ ਚੱਲਣ ਡਈ ਪੂਰੀ। ਲਓ ਜੀ, ਇੱਧਰ ਸਾਡੀ ਸੇਵਾ ਨਿਭਾਈ ਜਾ ਰਹੀ। ਛਕ ਲੈ, ਛਕ ਲੈ, ਛਕ ਲੈ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜਿੱਥੇ ਵੀ ਅਰਦਾਸਾਂ ਹੁੰਦੀਆਂ ਜੀ, ਜਿੱਥੇ ਲੋਕ ਸੇਵਾ ਦੇ ਕੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ, ਮਿਹਰ ਕਰਿਓ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਪਾਤਸ਼ਾਹ, ਮਿਹਰ ਕਰਿਓ। ਸਤਿਨਾਮ। ਲਓ ਜੀ। ਇਹ ਆਪਣਾ ਹੈਗਾ ਜੀ ਸ੍ਰੀ ਹਰਗੋਬਿੰਦਪੁਰ ਗੁਰਦਾਸਪੁਰ ਰੋਡ ਹੈ ਜੀ, ਜਿੱਥੇ ਆਪਾਂ ਆਪਣੇ ਲਾਗੇ ਹੀ, ਆਪਣੇ ਘਰ ਦੇ ਬਿਲਕੁਲ। ਤੇ ਪੂਰੀ ਰੌਣਕ ਮੇਲਾ ਵੇਖ ਸਕਦੇ ਹੋ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਲਓ ਜੀ, ਇਹ ਅੱਜ ਲਾਸਟ ਦਿਨ ਆ ਲੰਗਰ ਦਾ ਜੀ, ਜਿੱਥੇ ਸੇਵਾ ਚੱਲਣੀ, ਅੱਜ ਲਾਸਟ ਦਿਨ ਆ। ਲਓ ਜੀ।